ਕੱਲ੍ਹ ਗੱਲ ਹੋ ਰਹੀ ਸੀ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਦੀ, ਉਹ ਮਸਲਾ ਅਜੇ ਚੱਲ ਹੀ ਰਿਹਾ ਸੀ, ਪਰ ਇਹ ਮਸਲਾ ਵੀ ਰਹਿ ਰਹਿ ਕੇ ਉੱਭਰ ਰਿਹਾ। ਇੱਕ ਗੱਲ ਅਜੇ ਮੁੱਕਦੀ ਨਹੀਂ ਹੁੰਦੀ, ਦੂਜੀ ਹੋਰ ਸ਼ੁਰੂ ਹੋ ਜਾਂਦੀ ਹੈ। ਕਹਿੰਦੇ ਕਿ ਜਿਹੜੀ ਡਰੱਗ ਮਾਮਲੇ ਦੇ ਵਿੱਚ ਐਸ I T ਬਣਾਈ ਹੋਈ ਹੈ, ਉਹ ਕਹਿੰਦੇ ਕਿ ਅਸੀਂ ਤੇ ਸਰਚ ਕਰਨੀ ਹੈ, ਸਾਨੂੰ ਸਰਚ ਵਾਰੰਟ ਦਿਓ, ਅਸੀਂ ਭਾਲ ਕਰਨੀ ਹੈ, ਤਲਾਸ਼ ਕਰਨੀ ਹੈ। ਕਾਹਦੀ ਤਲਾਸ਼ ਕਰਨੀ ਹੈ ਜੀ? ਹੁਣ ਇਹ ਮਾਮਲਾ ਜਿਵੇਂ ਤੁਸੀਂ ਦੱਸਿਆ ਸੀ ਕਿ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ।
ਨਹੀਂ, ਜੇ ਲੰਬੇ ਸਮੇਂ ਤੋਂ ਚੱਲਦਾ ਤੇ ਹੁਣ ਉਹ ਸਰਚ ਕਰਕੇ ਉੱਥੋਂ ਕੀ ਕੱਢ ਲੈਣਗੇ?
ਆਹੋ, ਤੇਰਾਂ ਸਾਲਾਂ ਬਾਅਦ ਇੱਥੇ ਕੀ ਲੱਭਣਾ?
ਪਰ ਗੱਲ ਇਹੋ ਆ ਕਿ ਹੁਣ ਐਸ I T ਨੇ ਜਾ ਕੇ ਉੱਥੇ ਜਿਹੜੀ ਅਰਜ਼ੀ ਪਾਈ ਆ, ਉਸ ਅਰਜ਼ੀ ਦੇ ਬਰੋਬਰ ਜਿਵੇਂ ਮਜੀਠੀਆ ਦੇ ਵਕੀਲਾਂ ਨੂੰ ਪਤਾ ਲੱਗਾ ਕਿ ਤੇ ਬਈ ਹੋਰ ਹੀ ਕੰਮ ਪੁੱਠਾ ਹੋ ਗਿਆ ਉਹ ਦਵਾ ਦੌੜੇ ਦੌੜੇ ਦਵਾ ਦਵ ਗਏ ਉੱਥੇ।
ਜੀ,
ਉਹਨਾਂ ਨੇ ਕਿਹਾ ਕਿ ਭਾਈ ਸਾਡੀ ਵੀ ਅਰਜ਼ੀ ਸੁਣੋ, ਪਹਿਲਾਂ ਤੇ ਇਹ ਦੱਸੋ ਕਿ ਤਲਾਸ਼ੀ ਲੈਣੀ ਕਿੱਥੇ ਨੇ
ਹੂੰ ਨਹੀਂ ਕਿੱਥੇ ਹੈ, ਬਿਲਕੁਲ।
ਬਈ। ਹੁਣ ਮਜੀਠੀਆ ਸਾਹਿਬ ਦਾ ਕੋਈ ਟਿਕਾਣਾ ਇੱਕ ਥੋੜਾ, ਅੰਮ੍ਰਿਤਸਰ ਆ, ਮਜੀਠਾ ਆ, ਫਿਰ ਇਹ ਤੋਂ ਇਲਾਵਾ ਚੰਡੀਗੜ੍ਹ ਆ, ਤੇ ਯੂਪੀ ਜਾਪੀ ਵੱਲ ਵੀ ਨਿਕਲ ਜਾਂਦੇ ਨੇ ਉੱਥੇ ਹੋਰ ਸਟੇਟਾਂ ਦੇ ਵਿੱਚ ਵੀ, ਕਿ ਟਿਕਾਣੇ ਕਈ ਨੇ।
ਹੂੰ ਜੀ, ਹੂੰ ਜੀ,
ਵੀ ਤੁਸੀਂ ਦੱਸੋ ਕਿਹੜੇ ਟਿਕਾਣੇ ਦੀ ਤਲਾਸ਼ੀ ਲੈਣੀ ਹੈ।
ਹੂੰ
ਹੁਣ ਉਹ ਪੰਜਾਬ ਸਰਕਾਰ ਕਹਿੰਦੀ ਕਿ ਨਾ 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 ਨਾ, ਇਹ ਜਿਹੜੀ ਅਰਜ਼ੀ ਇਹਨਾਂ ਨੇ ਪਾਈ ਹੈ ਤੇ ਗਲਤ ਆ।
ਹੂੰ
ਪਰ ਕੋਰਟ ਨੇ ਕਿਹਾ ਕਿ ਕੋਈ ਗੱਲ ਨਹੀਂ ਹੈ, ਹੁਣ ਪਰਸੋਂ ਸੁਣਦੇ ਆ ਤੁਹਾਨੂੰ, ਪਰਸੋਂ ਹੁਣ ਇਹਦੀ ਸੁਣਵਾਈ ਹੋਏਗੀ।
ਜੀ,
ਤਾਂ ਇਹ ਵੀ ਇੱਕ ਰੌਚਕ ਮਾਮਲਾ ਬਣ ਗਿਆ ਬਈ, ਐਸ I T ਨਵੀਂ ਖੜੀ ਕੀਤੀ ਗਈ ਆ।
ਹੂੰ ਜੀ,
ਫਿਰ ਉਸ ਤੋਂ ਬਾਅਦ ਬਈ ਮਜੀਠੀਆ ਦੀ ਸਿਕਿਉਰਿਟੀ ਦਾ ਮਸਲਾ, ਮਜੀਠੀਆ ਦੀ ਸਿਕਿਉਰਿਟੀ ਤੇ ਕਹਿ ਲਓ ਕਿ ਸਰਕਾਰ ਜਿਹੜੀ ਥੋੜਾ ਬੈਕਫੁੱਟ ਤੇ ਚਲੇ ਗਈ, ਫਿਰ ਉਹਨਾਂ ਨੂੰ ਆਪਣੇ ਢੰਗ ਦੇ ਨਾਲ ਸਫਾਈ ਸਪਸ਼ਟੀਕਰਨ ਦੇਣਾ ਪਿਆ।
ਹੂੰ ਜੀ,
ਤੇ ਉਧਰੋਂ ਬਿਕਰਮਜੀਤ ਸਿੰਘ ਮਜੀਠੀਆ ਲਗਾਤਾਰ ਲਾਈਵ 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 ਉਹ ਖੇਡ ਰਹੇ ਆ।
ਹੂੰ
ਤਾਂ ਮਤਲਬ ਕਿ ਕਾਫੀ ਜ਼ਿਆਦਾ ਉਲਝਵੀਂ ਕਹਾਣੀ ਹੋ ਗਈ। ਤੇ ਮਜੀਠੀਆ ਇਹੋ ਗੱਲ ਕਹਿੰਦੇ ਸੀ ਕਿ ਜਿਹੜੀ ਮਤਲਬ ਕਿ ਥੱਲੇ ਨੂੰ ਤੁਰੀ ਆਉਂਦੀ ਐਸ I T, ਤੇ ਜਿਹੜੇ ਕੁਝ ਮਤਲਬ ਕਿ ਅਫਸਰ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਪੋਸਟਿੰਗ ਦੀ ਚਾਹਤ ਹੈਗੀ ਆ, ਚਾਹਨਾ ਹੈਗੀ ਆ, ਵੀ ਉਹਨਾਂ ਦੀ ਸੁਣੀ ਜਾਵੇਗੀ।
ਜੀ, ਹੂੰ ਜੀ,
ਚਾਰਜ ਸ਼ੀਟ ਦੇਖੋ, ਸਿੱਧੀ ਚਾਰਜ ਸ਼ੀਟ ਮੇਰੇ ਖਿਆਲ ਦੇ ਨਾਲ ਇਹਨਾਂ ਕੋਲ ਬਣ ਨਹੀਂ ਰਹੀ।
ਹੂੰ ਜੀ,
ਮੇਰਾ ਇਹ ਮੰਨਣਾ, ਕਿਉਂਕਿ ਲੰਘੇ ਹੋਏ ਆ ਇਹਨਾਂ ਕੰਮਾਂ ਕਾਰਾਂ ਚੋਂ, ਕਿ ਇਹ ਚੀਜ਼ਾਂ ਸ਼ਾਇਦ ਮਤਲਬ ਕਿ ਕਹਿਣ ਲਈ ਸੌਖੀਆਂ ਜਾਪ ਰਹੀਆਂ ਕਿ ਚਾਰਜ ਸ਼ੀਟ ਜਿਹੜੀ ਦਾਖਲ ਕਰਨੀ ਹੈ ਸਰਕਾਰ ਦੀ, ਕਿਉਂਕਿ ਤੁਸੀਂ ਇੱਕ ਚੀਜ਼ ਦੇਖੋ ਨਾ, ਧੜਾ ਧੜ ਮੁਕੱਦਮੇ ਡਿੱਗੇ ਆ, ਆਸ਼ੂ ਦਾ, ਸ਼ਿਆ ਸੁੰਦਰ ਸ਼ਿਆਮ ਅਰੋੜਾ ਦਾ, ਕੁਲਬੀਰ ਜੀਰਾ ਬਰੀ ਹੋ ਗਿਆ ਬੀਤੇ ਦਿਨੀ ਇਰਾਦਾ ਕਤਲ ਕੇਸ ਚੋਂ, ਇਹ ਵੀ ਇਸੇ ਸਰਕਾਰ 'ਚ, ਕਿਉਂਕਿ ਕੇਸ ਤਾਂ ਸਰਕਾਰ ਲੜਦੀ ਹੈ ਨਾ ਉੱਥੇ ਜਾ ਕੇ।
ਹੂੰ ਜੀ, ਹੂੰ ਜੀ, ਹੂੰ ਹੂੰ ਜੀ,
ਤਾਂ ਮਤਲਬ ਕਿ ਇਸ ਤਰ੍ਹਾਂ ਹੈ ਕਿ ਧੜਾ ਧੜ ਕੇਸ ਡਿੱਗੇ ਆ, ਤਾਂ ਇਹ ਜੇ ਮੰਨ ਲਓ ਮੁਕੱਦਮਾ ਡਿੱਗ ਜਾਂਦਾ ਹੈ, ਖਾਸ ਤੌਰ ਤੇ ਸਾਲ, ਛੇ ਮਹੀਨੇ, ਡੇਢ ਸਾਲ ਚ, ਯਾਨੀ ਸਤਾਈ ਤੋਂ ਪਹਿਲਾਂ ਪਹਿਲਾਂ, ਤਾਂ ਇਹਨਾਂ ਦੇ ਤਾਂ ਬਹੁਤ ਘਾਟੇ ਹੋ ਜਾਣਗੇ ਸਾਹਿਬ, ਬਹੁਤ ਘਾਟੇ ਹੋ ਜਾਣਗੇ।
ਹੂੰ ਹੂੰ ਨਾ ਇਹ ਸਰਕਾਰ ਦੇ ਹੁੰਦੇ ਹੁੰਦੇ ਤਾਂ ਜੀ ਜ਼ੋਰ ਬਹੁਤ ਲੱਗਿਆ ਨਾ ਬਹੁਤ ਲੰਬੇ ਸਮੇਂ ਤੋਂ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹ ਟਰਾਈਆਂ ਮਾਰ ਰਹੇ ਆ ਕਿ ਹੋਰ ਕੁਝ ਤੱਥ ਇਕੱਠੇ ਕੀਤੇ ਜਾਣ, ਖਾਸ ਤੌਰ ਤੇ ਡਰੱਗ ਵਾਲੇ ਮਾਮਲੇ 'ਚ ਤਾਂ ਬਹੁਤਾ ਕੁਝ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਪਿੜ ਪੱਲੇ ਪੈਣਾ ਹੈ।
ਹੂੰ
ਇਹੋ ਆ ਕਿ ਕੁਝ ਵਿੱਤੀ ਲੈਣ ਦੇਣ ਵਾਲਾ ਮਾਮਲਾ ਨਾਲ ਜੁੜ ਜਾਵੇ, ਫਿਰ ਦੇਖਦੇ ਆ ਕਿ ਕੀ ਬਣਦਾ।
ਜੀ, ਆ ਫਿਰ ਕੋਈ ਨਾ ਕੋਈ ਮਾੜਾ ਮੋਟਾ ਨਿਕਲ ਸਕਦਾ ਵਿੱਚ।
ਪਰ ਗੱਲ ਇਹ ਹੈ ਕਿ ਜਿਹੜਾ ਮਤਲਬ ਕਿ ਬੇਲ ਆਰਡਰ ਆ ਬਿਕਰਮਜੀਤ ਸਿੰਘ ਮਜੀਠੀਆ ਦਾ, ਉੱਥੇ ਇਹਨਾਂ ਚੀਜ਼ਾਂ ਜਦੋਂ ਤੁਸੀਂ ਪੜ੍ਹੋਗੇ ਨਾ, ਕਿਉਂਕਿ ਸਾਡੇ ਲੋਕਾਂ ਦਾ ਹੁਣ ਇਹ ਕੰਮ ਆ ਕਿ ਉਹਨਾਂ ਨੂੰ ਇਹ ਲੱਗਦਾ ਕਿ ਇਹ ਮਜੀਠੀਆ ਨਾਲ ਖੜ ਗਏ ਆ।
ਹੂੰ
ਨਹੀਂ ਨਹੀਂ, ਖੜਨਾ ਪੈਂਦਾ ਸਾਹਿਬ ਕਿ ਤੁਹਾਡੀ ਸਰਕਾਰ ਕੀ ਕਰ ਰਹੀ ਆ।
ਜੀ।
ਖੜਨਾ ਤੱਥਾਂ ਨਾਲ ਚਾਹੀਦਾ, ਖੜਨਾ ਸੱਚ ਨਾਲ ਚਾਹੀਦਾ।
ਹੂੰ ਬਿਲਕੁਲ।
ਕਿ ਜਿਹੜੇ ਉਹ ਡਿਟੇਲਡ ਆਰਡਰ ਆਏ ਸੀ ਉਹ ਰਿਕਾਰਡ ਤੇ ਪਏ ਨੇ, ਤੁਸੀਂ ਚੱਕ ਕੇ ਉਹ ਚੈੱਕ ਕਰੋ ਕਿ ਜੇ ਮੰਨ ਲਓ ਐਨਡੀਪੀਐਸ ਦੇ ਵਿੱਚ ਕੋਈ ਲੈਣ ਦੇਣ ਦਾ ਮਸਲਾ ਹੈ ਤਾਂ ਫਿਰ ਕੋਰਟ ਜਿਹੜੀ ਉਹ ਵੇਖੇਗੀ ਨਹੀਂ ਕਿ ਬੇਲ ਦਾ ਹੱਕਦਾਰ ਹੈ ਜਾਂ ਨਹੀਂ, ਕਿਉਂਕਿ ਉਹ ਤਾਂ ਚਾਹੇਗੀ ਕਿ ਫਿਰ ਜੇ ਕੋਈ ਇੰਟਰਨੈਸ਼ਨਲੀ ਕੋਈ ਲੈਣ ਦੇਣ ਹੈ ਜਾਂ ਕੋਈ ਇਸ ਤਰ੍ਹਾਂ ਦਾ ਹੈ ਤਾਂ ਏਜੰਸੀ ਉਹ ਜਿਹੜੀ ਖਾਸ ਤੌਰ ਤੇ ਈਡੀ ਵਰਗੀ ਹੈ ਕਿ ਉਹ ਜਾਂਚ ਪੜਤਾਲ ਕਰ ਲਵੇ।
ਹੂੰ ਜੀ। ਹੂੰ ਜੀ। ਜੀ, ਉਹ ਜਾਂਚ ਪੜਤਾਲ ਕਰ, ਬਿਲਕੁਲ।
ਤਾਂ ਈਡੀ ਕੋਲ ਤੇ ਮਾਮਲਾ ਵੈਸੇ ਮਜੀਠੀਆ ਦਾ ਹੈ, ਪਰ ਉਹ ਜਾਂਚ ਪੜਤਾਲ ਰੁਕੀ ਪਈ ਆ।
ਹੂੰ ਜੀ।
ਦੇਖਦੇ ਆ ਕੀ ਬਣਦਾ, ਪਰ ਕਾਨੂੰਨੀ ਤੌਰ ਤੇ ਵੀ ਕਹਿ ਲਓ ਕਿ ਸਿਆਸੀ ਤੌਰ ਤੇ ਵੀ ਕਹਿ ਲਓ, ਮਾਮਲਾ ਬਹੁਤ ਅੜ ਗਿਆ ਜੀ, ਉਲਝਵਾਂ ਹੋ ਗਿਆ।
ਅੜ ਗਿਆ ਬਿਲਕੁਲ। ਨਵੀਂ ਜੀ ਕੋਈ ਨਵੀਂ ਜੀ ਗੱਲ ਵਿੱਚੋਂ ਨਿਕਲ ਆਉਂਦੀ ਹੈ, ਪਰ ਸਿਰੇ ਕੋਈ ਨਹੀਂ ਲੱਗ ਰਹੀ, ਸਾਰੀਆਂ ਵਿੱਚ ਵਿਚਾਲੇ ਜੇ ਰੁਲ ਜਾਂਦੀਆਂ ਨੇ ਗੱਲਾਂ। ਖੈਰ, ਬਾਠ ਸਾਹਿਬ ਕਹਿ ਰਹੇ ਨੇ ਕਿ ਮੋਹਾਲੀ ਕੋਰਟ ਦੇ ਵਿੱਚ ਅੱਜ ਤਲਾਸ਼ੀ ਲਈ ਇਹਨਾਂ ਨੇ ਆਰਡਰ ਮੰਗੇ ਨੇ। ਬਿਲਕੁਲ ਜੀ। ਔਰ ਸਿੰਘ ਸਾਹਿਬ ਕਹਿ ਰਹੇ ਨੇ ਕਿ ਮਜੀਠੀਆ ਸਾਹਿਬ ਲਾਈਵ ਲਾਈਵ ਬਹੁਤ ਖੇਡਦੇ ਨੇ, ਸੋ ਲਾਈਵ ਹੋ ਕੇ ਕਈ ਵਾਰੀ ਗੱਲਾਂ ਸਾਹਮਣੇ ਵੀ ਆ ਜਾਂਦੀਆਂ ਨੇ। ਕਈ ਵਾਰੀ ਜਿਵੇਂ ਇਹ ਇਸ ਗੱਲ 'ਚ ਵੀ ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਕਿ ਨਵਾਂ ਕੇਸ ਪਾਉਣ ਦੀ ਮੇਰੇ 'ਤੇ ਤਿਆਰੀ ਹੋ ਰਹੀ ਹੈ, ਤਾਂ ਉਹਦਾ ਹੀ ਕਿਤੇ ਨਾ ਕਿਤੇ ਲੱਗ ਰਿਹਾ ਕਿ ਸ਼ਾਇਦ ਇਹ ਉਸੇ ਨਾਲ ਹੀ ਜੁੜੀ ਹੋਈ ਗੱਲ ਹੋਵੇ। ਔਰ ਮਿੰਟੂ ਜੀ, ਜੱਸੀ ਸਿੰਘ ਜੀ ਕਹਿ ਰਹੇ ਨੇ ਕਿ ਕਰਨਲ ਮਾਮਲੇ ਦੇ ਵਿੱਚ ਬਾਠ ਸਾਹਿਬ ਦਾ ਕੀ ਬਣਿਆ? ਉਹ ਵੀ ਮਸਲਾ ਹੈ ਨਾ ਜਿਹੜਾ, ਨਾ ਤੇ ਉਹ ਠੰਡਾ ਪੈ ਰਿਹਾ ਤੇ ਨਾ ਸਿਰੇ ਲੱਗ ਰਿਹਾ। ਪਹਿਲਾਂ ਮਸਲਾ ਹੋਇਆ, ਫਿਰ ਐਸ I T ਬਣ ਗਈ, ਫਿਰ ਉਹ ਇੱਕ ਅਰਜ਼ੀ ਪਹੁੰਚ ਗਈ ਕੋਰਟ ਦੇ ਵਿੱਚ ਕਿ ਸੀ ਬੀ ਆਈ ਨੂੰ ਜਾਂਚ ਦਿਓ, ਫਿਰ ਉੱਥੇ ਪੁਲਿਸ ਨੂੰ ਬੁਲਾਇਆ ਗਿਆ, ਉਹਨਾਂ ਦੀ ਝਾੜ ਝੰਬ ਹੋ ਗਈ। ਹੁਣ ਕਹਿੰਦੇ ਨੇ ਕਿ ਮਸਲਾ ਹੋਰ ਪੰਜਾਬ ਬਾਈ ਇੰਜੈਕਟ ਤਾਂ ਕਰ ਦਿੱਤਾ ਪਰ ਚਿੱਟੇ ਦੇ ਟੀਕੇ ਨਾਲ। ਇਸ 'ਤੇ ਜੀ ਪਹਿਲਾਂ ਹੀ ਗੱਲਬਾਤ ਕਾਫੀ ਹੋ ਚੁੱਕੀ ਹੈ।
ਨਹੀਂ, ਇਹ ਚਲੋ ਮੇਰੀ ਗੱਲ ਸੁਣੋ,
ਹੂੰ
ਚਿੱਟਾ ਚੋਟਾ ਸਾਰੇ ਪਾਸੇ ਚੱਲਣ ਡਿਆ, ਕਿਤੇ ਇੱਕ ਪਾਸੇ ਥੋੜੀ ਆ।
ਹੂੰ
ਪਰ ਜਿਹੜੀ ਚੀਜ਼ ਗੱਲ ਬਣਦੀ ਹੁੰਦੀ ਹੈ ਨਾ, ਉੱਥੇ ਘੱਟੋ ਘੱਟ ਸਹਿਮਤ ਹੋ ਜਾਈਏ।
ਹੂੰ
ਆਹੀ ਗੱਲ ਮੈਂ ਨਾ ਕੱਲ ਇਹ ਸਾਡੀ ਨਾ, ਮਾਫ ਕਰਨਾ, ਮੈਂ ਤਾਂ ਹੁਣ ਕਿਸੇ ਨੂੰ ਨਹੀਂ ਕਹਿ ਰਿਹਾ, ਮੈਂ ਇੱਕ ਗੱਲ ਕਾਮਨ ਸੈਂਸ ਦੀ ਕਰਦਾ। ਸਕਸ਼ਮ ਵਿਸ਼ਿਸ਼ਟ ਪੂਰੇ ਇੰਡੀਆ 'ਚੋਂ ਫਸਟ ਆਇਆ ਤੇ ਬਹੁਤਿਆਂ ਨੂੰ ਪਤਾ ਨਹੀਂ ਹੋਣਾ ਕਿੰਨਾ ਦਾ ਮੁੰਡਾ ਹੈ।
ਹੂੰ ਜੀ।
ਉਹਨਾਂ ਦਾ ਮੁੰਡਾ ਜਿਨ੍ਹਾਂ ਨੇ ਹਾਈਵੇ ਘੁਟਾਲਾ ਕੱਢਿਆ ਸੀਗਾ, ਪਹਿਲਾ ਹਾਈਵੇ ਸਕੈਮ, ਹਾਈਵੇ ਸਕੈਮ ਜਿਹਦੇ 'ਚ ਐਸਡੀਐਮ ਤੱਕ ਰਗੜੇ ਗਏ ਸੀ, ਉਹਨਾਂ ਦਾ ਮਤਲਬ ਕਿ ਉਹ ਘਰ ਦਾ ਕਹਿ ਲਓ ਕਿ
ਹੂੰ ਜੀ
ਬੱਚਾ ਹੈ, ਪੂਰੇ ਇੰਡੀਆ 'ਚ ਟੌਪ ਕੀਤਾ।
ਹੂੰ
ਮੈਂ ਪੋਸਟ ਪਾਈ, ਮੈਂ ਮੈਂ ਮੇਰੀ ਮਤਲਬ ਕਿ ਰੂਹ ਦੀ ਖੁਰਾਕ ਆ ਵੀ ਪੰਜਾਬੀ ਬੱਚਾ ਕੋਈ ਅੱਛਾ ਕਰਦਾ ਹੈ।
ਜੀ।
ਮੈਂ ਕਦੇ ਧਰਮ ਨਹੀਂ ਦੇਖਿਆ, ਗੁਰਿੰਦਰ ਵੀਰ ਨੇ ਕੀਤਾ, ਅਭਿਸ਼ੇਕ ਨੇ ਕੀਤਾ, ਜਿਹੜਾ ਵੀ ਕਰਦਾ, ਚਾਹੇ ਪੜ੍ਹਾਈ ਦੇ ਖੇਤਰ 'ਚ, ਖੇਡਾਂ ਦੇ ਖੇਤਰ 'ਚ, ਕਿ ਦੂਜੇ ਬੱਚੇ ਮੋਟੀਵੇਟ ਹੁੰਦੇ ਰਹਿਣ।
ਹੂੰ ਜੀ।
ਉਹਨਾਂ 'ਚ ਮੇਰਾ ਬੱਚਾ ਵੀ ਸ਼ਾਮਲ ਹੈ, ਕੀ ਪਤਾ ਉਹ ਵੀ ਕਿਸੇ ਤੋਂ ਪ੍ਰੇਰਨਾ ਲੈ ਲਵੇ।
ਹਾਂ ਬਿਲਕੁਲ। ਜੀ ਜੀ ਜੀ।
ਤਾਂ ਕਹਿਣ ਦਾ ਮਤਲਬ, ਤੇ ਮੈਂ ਥੱਲੇ ਕਮੈਂਟ ਵੇਖਿਆ, ਕੋਈ ਲਿਖ ਰਿਹਾ ਇਹ ਪੰਜਾਬ ਦਾ ਬਣ ਜੂ,
ਹੂੰ।
ਸਾਡਾ ਇਹਦੇ 'ਚ ਕੀ ਫਾਇਦਾ ਹੋਊ? ਅਰੇ ਯਾਰ, ਮਤਲਬ ਕਿ ਇੰਨੇ ਨੈਗੇਟਿਵ ਆ ਅਸੀਂ, ਇੰਨੇ ਜ਼ਿਆਦਾ ਨੈਗੇਟਿਵ ਹੋਏ ਪਏ ਆ।
ਉੱਥੇ ਹੀ ਸੋਚਣਾ, ਉੱਥੇ ਹੀ ਜਾਣਾ ਜੀ। ਹੂੰ।
ਤਾਂ ਫਿਰ ਉਹ ਬੱਚਾ ਜੇ ਕਮੈਂਟ ਪੜ੍ਹੇਗਾ ਯਾਰ ਤਾਂ ਕੀ ਸੋਚੇਗਾ ਕਿ ਇਹਨਾਂ ਨੇ ਤੇ ਸੈਲੀਬ੍ਰੇਸ਼ਨ ਕਰਨਾ ਸੀਗਾ ਯਾਰ, ਇਹਨਾਂ ਨੇ ਤੇ ਮੇਰੀ ਖੁਸ਼ੀ ਵਧਾਉਣੀ ਸੀ, ਦੁੱਗਣੀ ਕਰਨੀ ਸੀ, ਦੂਣ ਸਵਾਈ ਕਰਨੀ ਆ।
ਜੀ। ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਦੇ, ਮਤਲਬ ਕਿ ਮਾਫ ਕਰਨਾ, ਸਾਨੂੰ ਇੰਨਾ ਨੈਗੇਟਿਵ ਨਹੀਂ ਹੋਣਾ ਚਾਹੀਦਾ।
ਬਿਲਕੁਲ। ਹੂੰ।
ਜੇ ਹਕੂਕੀ ਮੰਗ ਹੈ ਤਾਂ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ।
ਜੀ।
ਸਮੱਸਿਆਵਾਂ ਉਹ ਸਾਡੀਆਂ ਨੇ, ਚਿੱਟਾ ਹੈ, ਕਾਲਾ ਹੈ, ਪੀਲਾ ਹੈ, ਇੱਕ ਹੈ ਕੋਈ ਸਮੱਸਿਆ ਉਹ ਹੈ ਸਾਡੀ, ਉਹ ਸੋਸ਼ਲੀ ਸਮੱਸਿਆ ਹੈ।
ਹੂੰ। ਜੀ।
ਪਰ ਜੋ ਸਾਡੀ ਆਰਥਿਕ ਸਮੱਸਿਆ ਹੈ, ਅਸੀਂ ਇਹਨੂੰ ਰਲ ਗੱਡ ਨਾ ਕਰੀਏ ਸਾਹਿਬ।
ਹੂੰ। ਬਿਲਕੁਲ।
ਇਹ ਇਹਨੂੰ ਨੂੰ ਐਵੇਂ ਆਪਾਂ ਨਾ ਇੰਟਰਲੇਟ ਕਰ ਦਿੰਦੇ ਆ ਕਿ ਚਿੱਟਾ ਇੱਦਾਂ ਚਿੱਟਾ।
ਹੂੰ।
ਸਰ ਹਰਿਆਣੇ 'ਚ ਵੀ ਹੈ, ਹਿਮਾਚਲ 'ਚ ਵੀ ਹੈ, ਅਗਲੇ ਉਹਨਾਂ ਨੂੰ ਬਹੁਤ ਕੁਝ ਦਿੰਦੇ ਨੇ, ਬਹੁਤ ਕੁਝ ਦਿੰਦੇ।
ਹੂੰ।
ਹੁਣ ਤਾਂ ਹਿਮਾਚਲ 'ਚ ਚਲੋ ਸਰਕਾਰ ਆਪੋਜ਼ਿਟ ਹੈ, ਨਹੀਂ ਬਹੁਤ ਰਿਆਇਤਾਂ ਦਿੱਤੀਆਂ ਉਹਨਾਂ ਨੇ। ਇਸ ਕਰਕੇ ਮੇਰਾ ਇਹ ਪਲੀਜ਼ ਤੁਹਾਨੂੰ ਦਰਖਾਸਤ ਹੈ, ਮਾਫ ਕਰਨਾ ਜੇ ਤੁਹਾਨੂੰ ਗੱਲ ਮੇਰੀ ਬੁਰੀ ਲੱਗੇ, ਕਿ ਕੁਝ ਮੰਗਾਂ ਤੇ ਘੱਟੋ ਘੱਟ ਨਾ ਸਾਨੂੰ ਸਹਿਮਤ ਹੋਣਾ ਚਾਹੀਦਾ।
ਜੀ ਜੀ। ਹੂੰ।
ਤੇ ਉੱਥੇ ਮਾਨ ਦਾ ਮਸਲਾ ਨਹੀਂ ਹੈ, ਉੱਥੇ ਸਾਡੀ ਆਨ ਦਾ ਮਸਲਾ ਹੈ।
ਜੀ। ਬਿਲਕੁਲ।
ਮਾਨ ਦਾ ਮਸਲਾ ਨਹੀਂ ਹੈ, ਮਾਨ ਕਿਸ ਪਾਰਟੀ ਤੋਂ ਨੇ।
ਹੂੰ।
ਮੈਂ ਆਲੋਚਕ ਹੈ ਨਾ ਉਹਨਾਂ ਦਾ, ਕੱਟੜ ਆਲੋਚਕ ਹਾਂ, ਕਹੂੰਗੇ ਮੈਨੂੰ ਗਾਲਾਂ ਪੈਂਦੀਆਂ ਨੇ ਨਾ ਉਹਨਾਂ ਦੀ ਆਲੋਚਨਾ ਕਰਕੇ, ਪਰ ਨਹੀਂ, ਜਿੱਥੇ ਮਸਲਾ ਸਾਡੇ ਹੱਕ ਦਾ, ਸਾਡੇ ਪੰਜਾਬ ਦਾ, ਮੈਂ ਆਪਦੇ ਦੁਸ਼ਮਣ ਨਾਲ ਵੀ ਖੜਾ ਸਾਂ।
ਜੀ। ਹੂੰ ਹੂੰ। ਕਿਆ ਹੂੰ।
ਮਾਨ ਸਾਹਿਬ ਤਾਂ ਮੇਰੇ ਮੁੱਖ ਮੰਤਰੀ ਹੈ, ਮੇਰਾ ਕੋਈ ਸਿਰ ਵੱਢਵਾਂ ਦੁਸ਼ਮਣ ਵੀ ਹੋਊਗਾ ਨਾ, ਤੇ ਜੇ ਉਹ ਪੰਜਾਬ ਦੇ ਹੱਕ 'ਚ ਖਲੋਤਾ, ਮੈਂ ਉਹਦੇ ਨਾਲ ਖਲੋਤਾ।
ਜੀ। ਬਿਲਕੁਲ ਮਿੰਟੂ ਜੀ, ਚਾਹੀਦਾ ਵੀ ਇਹੀ ਹੁੰਦਾ ਕਿ ਚਲੋ ਜੇ ਆਪਾਂ ਹੀ ਸੋਚੀਏ ਵੀ ਜਾ ਕੀ ਰਿਹਾ, ਜਾ ਕੀ ਰਿਹਾ ਤੇ ਖਾਲੀ ਹੋ ਜਾਣਾ। ਕੁਛ ਜਿਹੜਾ ਆਉਣ ਵਾਲਾ ਹੈ ਉਹਦਾ ਵੀ ਇੰਤਜ਼ਾਰ ਕਰੀਏ ਤੇ ਉਹਦੇ ਲਈ ਵੀ ਆਪਾਂ ਕੋਈ ਹਾਅ ਦਾ ਨਾਅਰਾ ਮਾਰੀਏ।
ਬਿਲਕੁਲ ਜੀ, ਹਾਂਜੀ। ਇੰਦਰਵੀਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕਰਨਲ ਮਾਮਲੇ ਦੇ ਵਿੱਚ।